ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਕੁਝ ਲੋਕ ਜਿਹੜੇ ਨੇ ਇੱਕ ਟਾਪੂ ਤੇ ਫਸੇ ਹੋਏ ਦਿਖਾਈ ਦੇ ਰਹੇ ਨੇ। ਆਸ-ਪਾਸ ਪਾਣੀ ਦਾ ਵਹਾਅ ਜਿਹੜਾ ਤੇਜ਼ੀ ਦੇ ਨਾਲ ਵਹਿ ਰਿਹਾ ਹੈ। ਤਾਂ ਦੱਸ ਦਈਏ ਕਿ ਲੋਕ ਜਿਹੜੇ ਨੇ ਸੈਲਫੀ ਲੈਣ ਦੇ ਲਈ ਉੱਥੇ ਟਾਪੂ ਤੇ ਗਏ ਸੀ, ਲੇਕਿਨ ਉਸ ਤੋਂ ਬਾਅਦ ਅਚਾਨਕ ਜਿਹੜਾ ਪਾਣੀ ਉੱਥੇ ਵੱਧ ਜਾਂਦਾ ਹੈ, ਜਿਸ ਦੇ ਕਾਰਨ ਇਹ ਲੋਕ ਜਿਹੜੇ ਨੇ ਉੱਥੇ ਹੀ ਫਸ ਜਾਂਦੇ ਨੇ। ਬੱਚੇ ਸੈਲਫੀ ਲੈਣ ਦੇ ਲਈ ਗਏ ਸੀ, ਜਦੋਂ ਵੱਡੇ ਉਹਨਾਂ ਨੂੰ ਬਚਾਉਣ ਦੇ ਲਈ ਉੱਥੇ ਜਾਂਦੇ ਨੇ ਤਾਂ ਪਾਣੀ ਦਾ ਜਿਹੜਾ ਵਹਾਅ ਹੈ ਹੋਰ ਵੀ ਤੇਜ਼ ਹੋ ਜਾਂਦਾ ਹੈ, ਜਿਸ ਦੇ ਕਾਰਨ ਸਾਰਾ ਪਰਿਵਾਰ ਜਿਹੜਾ ਉੱਥੇ ਫਸ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਨੇ ਪਹਿਲਾਂ ਖਾਣਾ ਖਾਧਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਕਿ ਬੱਚੇ ਖੇਡਦੇ ਖੇਡਦੇ ਸੈਲਫੀ ਲੈਣ ਦੇ ਲਈ ਉੱਥੇ ਚਲੇ ਗਏ ਸੀ, ਲੇਕਿਨ ਅਚਾਨਕ ਜਿਹੜਾ ਪਾਣੀ ਦਾ ਵਹਾਅ ਹੈ ਵੱਧ ਜਾਂਦਾ ਹੈ, ਜਿਸ ਤੋਂ ਬਾਅਦ ਉਹ ਲੋਕ ਜਿਹੜੇ ਨੇ ਉੱਥੇ ਹੀ ਫਸ ਜਾਂਦੇ ਨੇ ਔਰ ਘੰਟਿਆਂ ਤੱਕ ਜਿਹੜਾ ਕਿ ਮਦਦ ਦੇ ਲਈ ਚੀਕ ਪੁਕਾਰ ਕਰਦੇ ਨੇ, ਇੱਧਰ ਉੱਧਰ ਮਦਦ ਦੇ ਲਈ ਜਿਹੜਾ ਇੰਤਜ਼ਾਰ ਕਰਦੇ ਰਹਿੰਦੇ ਨੇ ਕਿ ਉਹਨਾਂ ਨੂੰ ਕੋਈ ਬਚਾਵੇਗਾ, ਲੇਕਿਨ ਉੱਥੇ ਕੋਈ ਵੀ ਬਚਾਉਣ ਦੇ ਲਈ ਨਹੀਂ ਪਹੁੰਚਿਆ। ਲੋਕ ਵੀਡੀਓ ਬਣਾਉਂਦੇ ਰਹੇ ਨੇ ਤੇ ਪਾਣੀ ਦਾ ਵਹਾਅ ਜਿਹੜਾ ਇੰਨਾ ਤੇਜ਼ ਸੀ ਕਿ ਲੋਕ ਜਿਹੜੇ ਨੇ ਅੰਦਰ ਨਹੀਂ ਜਾ ਸਕਦੇ ਸੀ। ਫੌਜੀ ਹੈਲੀਕਾਪਟਰ ਦਾ ਇੰਤਜ਼ਾਰ ਕਰਦੇ ਰਹੇ ਸੀ, ਲੇਕਿਨ ਕੋਈ ਵੀ ਜਿਹੜਾ ਕਿ ਆਰਮੀ ਦੇ ਵੱਲੋਂ ਜਾਂ ਫਿਰ ਫੌਜੀ ਉੱਥੇ ਨਹੀਂ ਪਹੁੰਚਿਆ ਜਿਹੜੇ ਉਹਨਾਂ ਦੀ ਜਾਨ ਬਚਾ ਸਕਣ। ਤਾਂ ਥੋੜੀ ਦੇਰ ਬਾਅਦ ਜਦੋਂ ਪਰਿਵਾਰ ਦਾ ਇੱਕ ਇੱਕ ਜੀ ਉਸ ਪਾਣੀ ਦੇ ਵਿੱਚ ਡੁੱਬਣਾ ਸ਼ੁਰੂ ਹੋ ਗਿਆ, ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਗਿਆ, ਤਾਂ ਉਸ ਤੋਂ ਬਾਅਦ ਫੌਜੀ ਜਿਹੜੇ ਤੇ ਪੁਲਿਸ ਉੱਥੇ ਪਹੁੰਚਦੀ ਹੈ।